ਭਾਰਤੀ ਜਿੱਥੇ ਸਭ ਤੋਂ ਜ਼ਿਆਦਾ ਪੈਸਾ ਖਰਚ ਕਰਦੇ ਨੇ, ਉਹ ਏ ਨਾਨ ਵੈਲਿਊਏਬਲ ਸਟੱਡੀ। ਐਜੂਕੇਸ਼ਨ 'ਤੇ ਪੈਸਾ ਸਪੈਂਡ ਕਰੋ, ਕੋਈ ਪ੍ਰੋਬਲਮ ਨਹੀਂ ਆ, ਕਰਨਾ ਵੀ ਚਾਹੀਦਾ, ਕਿਉਂਕਿ ਇਹ ਜ਼ਿੰਦਗੀ ਦਾ ਇੱਕ ਮੇਨ ਅਦਾਰਾ ਵਾ। ਐਜੂਕੇਸ਼ਨ ਤੋਂ ਬਿਨਾਂ ਬੰਦਾ ਅਧੂਰਾ ਵਾ। ਪਰ ਨਾਨ ਵੈਲਿਊਏਬਲ ਐਜੂਕੇਸ਼ਨ 'ਤੇ ਲੱਖਾਂ ਰੁਪਏ ਦਾ ਕਰਜ਼ਾ ਲੈ ਕੇ ਖਰਚਾ ਕਰਨਾ, ਇਹ ਤਾਂ ਸਹੀ ਨਹੀਂ ਆ। ਅੱਜ ਦੀ ਡੇਟ 'ਚ ਇੰਡੀਆ ਦੀ ਐਜੂਕੇਸ਼ਨ ਇੰਡਸਟਰੀ ਦਾ ਰੈਵਨਿਊ 58,000 ਕਰੋੜ ਦਾ ਹੈ ਔਰ ਸਾਲ 2028 ਤੱਕ ਇਹ 1 ਲੱਖ ਹਜ਼ਾਰ ਤੋਂ ਵੱਧ ਹੋਣ ਵਾਲਾ ਹੈ। ਮੈਨੂੰ ਹੈਰਾਨੀ ਇਸ ਲਈ ਨਹੀਂ ਹੁੰਦੀ ਕਿ ਇੰਨੇ ਪੜ੍ਹ ਲਿਖ ਕੇ, ਇੰਨਾ ਪੈਸਾ ਐਜੂਕੇਸ਼ਨ 'ਤੇ ਲਾਉਣ ਤੋਂ ਬਾਅਦ ਵੀ 50% ਯੂਥ ਜਿਹੜਾ ਵਾ ਅਨਇੰਪਲੋਇਡ ਆ। ਮਾਂ ਪਿਓ ਲੱਖਾਂ ਰੁਪਈਆ ਲਾ ਕੇ ਬੱਚਿਆਂ ਨੂੰ IIT, JEE, NEET, IAS, IPS ਦੀ ਤਿਆਰੀ ਕਰਾਉਂਦੇ ਆ ਔਰ ਉਹਨਾਂ 'ਚੋਂ ਕੁਝ ਹੀ ਬੱਚੇ ਸਿਲੈਕਟ ਹੁੰਦੇ ਆ ਤੇ ਜਿਹੜੇ 90% ਬੱਚੇ ਹੁੰਦੇ ਆ, ਉਹਨਾਂ ਦੇ ਪੈਸੇ ਜਿਹੜੇ ਟੋਟਲੀ ਵੇਸਟ। ਐਜੂਕੇਸ਼ਨ ਕਿਸੇ ਮਹਿੰਗੇ ਸਕੂਲ ਤੋਂ ਨਹੀਂ ਕੀਤੀ ਤੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣਾ ਸਕੂਲ ਜਿਹੜਾ ਕਨਵੈਂਟ ਸਕੂਲ ਤੋਂ ਪਾਸ ਆਊਟ ਨੇ, ਪਰ ਉਹਨਾਂ ਤੋਂ ਜ਼ਿਆਦਾ ਸਕਿੱਲਸ ਨੇ ਸਾਡੇ ਵਿੱਚ। ਸੋ ਮੈਂ ਕੁੱਲ ਮਿਲਾ ਕੇ ਇਹ ਕਹਿ ਦੇਣਾ ਚਾਹੁੰਦਾ ਵਾਂ, ਨਾਨ ਵੈਲਿਊਏਬਲ ਐਜੂਕੇਸ਼ਨ 'ਤੇ ਖਰਚਾ ਕਰਨ ਤੋਂ ਚੰਗਾ ਹੈ ਤੁਸੀਂ ਬੱਚੇ ਨੂੰ ਸਕਿੱਲਫੁਲ ਬਣਾਓ, ਤਾਂ ਜੋ ਉਹ ਉਹ ਸਕਿੱਲ ਦਾ ਯੂਜ਼ ਕਰਕੇ ਉਹ ਆਪਣੇ ਪੈਸੇ ਕਮਾ ਸਕੇ, ਆਪਣਾ ਨਾਮ ਬਣਾ ਸਕੇ। ਜ਼ਰੂਰੀ ਨਹੀਂ ਕਿ ਡਾਕਟਰ, ਇੰਜੀਨੀਅਰ, IPS ਜਾਂ IAS ਦੇ ਵਿੱਚ ਹੀ ਤੁਹਾਡਾ ਨਾਮ ਹੋ ਸਕਦਾ। ਇੱਕ ਬਿਜ਼ਨਸ ਐਸਾ ਅਦਾਰਾ ਹੈ ਜਿਹਦੇ ਵਿੱਚ ਤੁਸੀਂ ਚੰਗਾ ਨਾਮ ਕਮਾ ਸਕਦੇ ਹੋ ਆਪਣਾ ਚੰਗਾ ਪ੍ਰੋਡਕਟ ਵੇਚ ਕੇ। ਮੇਰੇ ਕੋਲ ਬਹੁਤ ਸਾਰੇ ਐਗਜ਼ਾਮਪਲ ਨੇ, ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।